ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਰਾਜਪੁਰੇ ਦੇ ਸ਼ਹਿਰ ਦੇ ਵਿੱਚ ਆਪਣਾ ਇੱਕ ਪਲਾਟ ਜਾਂ ਕੋਈ ਸ਼ੋਰੂਮ ਦੇ ਲਈ ਜਾਂ ਇੱਕ ਜਗ੍ਹਾ ਬਣਾਉਣ ਦੇ ਲਈ ਜਗ੍ਹਾ ਖਰੀਦਣੀ ਚਾਹੁੰਦੇ ਹੋ ਤਾਂ ਰਾਜਪੁਰੇ ਦੀ ਇੱਕ ਪਹਿਲੀ ਕਲੋਨੀ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ। ਮੇਰੇ ਪਿੱਛੇ ਤੁਸੀਂ ਪਾਰਕ ਵੀ ਦੇਖ ਰਹੇ ਹੋ। ਇਸ ਕਲੋਨੀ ਦਾ ਨਾਮ ਹੈਗੀ ਆ TDI Connaught Estate. ਤੇ ਅੱਜ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਠੀਕ ਠਾਕ।
ਇਸ ਕਲੋਨੀ ਵਿੱਚ ਤੁਸੀਂ ਕੀ ਕੀ ਫੈਸਿਲਿਟੀ ਲੈ ਕੇ ਆਏ ਹੋ ਜੀ?
ਸਰ, ਇਹਦੇ ਵਿੱਚ ਪਹਿਲਾਂ ਤਾਂ ਸਿਕਿਉਰਿਟੀ ਪਰਪਜ਼ ਹੈ ਜੀ।
ਠੀਕ ਹੈ ਜੀ। ਜੇ ਆਪਾਂ ਘੱਟੋ ਘੱਟ ਸਾਈਜ਼ ਦੀ ਗੱਲ ਕਰਦੇ ਹਾਂ ਬਾਈ ਜੀ, ਕਿੱਥੋਂ ਸ਼ੁਰੂਆਤ ਹੁੰਦੀ ਆ?
ਸਰ, ਇੱਥੇ ਪਲਾਟ ਆਪਾਂ ਨੂੰ ਜਿਹਨਾਂ ਦਾ ਸਾਈਜ਼ ਹੈਗਾ ਜੀ 150 ਸਕੁਅਰ ਯਾਰਡ ਜੀ, ਜਿਹਦਾ ਸਾਈਜ਼ ਹੋਏਗਾ 27 ਬਾਈ 50 ਜੀ।
ਠੀਕ ਹੈ ਜੀ। ਠੀਕ ਆ।
ਜੇ ਆਪਾਂ 200 ਦੇ ਵਿੱਚ ਜਾਂਦੇ ਆ ਜੀ, ਉਹ ਹੈਗਾ 30 ਬਾਈ 60 ਦੇ ਜੀ।
ਹਾਂਜੀ, ਠੀਕ ਆ।
ਉਸ ਤੋਂ ਬਾਅਦ ਚੋਂ 500 ਸਕੁਅਰ ਫੁੱਟ ਦੇ ਵੀ ਹੈਗੇ ਆ ਜੀ, 300 ਸਕੁਅਰ ਫੁੱਟ ਵੀ ਹੈਗੇ ਆ ਜੀ।
ਠੀਕ ਹੈ ਜੀ। ਠੀਕ ਆ।
ਮਤਲਬ ਜਿਹੜਾ ਵੀ ਕਸਟਮਰ ਆਉਂਦਾ ਹੈ ਜੀ, ਉਹ ਆਪਣੀ ਜ਼ਰੂਰਤ ਮੁਤਾਬਕ, ਹਾਂਜੀ, ਉਹਨੂੰ ਹਰ ਇੱਕ ਚੀਜ਼ ਮਿਲੇਗੀ।
ਡਿਮਾਂਡ ਦੇ ਅਨੁਸਾਰ ਹਰੇਕ ਚੀਜ਼ ਉਹਨੂੰ ਮਿਲੇਗੀ। ਠੀਕ। ਇੱਕ ਆਪਾਂ ਜੇ ਹੋਰ ਗੱਲ ਕਰੀਏ, ਇਹ ਟੋਟਲ ਇਹਦਾ ਏਰੀਆ ਕਿੰਨਾ ਕੁ ਹੋਏਗਾ?
ਇਹ ਸਰ 42 ਏਕੜ ਦੇ ਵਿੱਚ ਬਣੀ ਹੋਈ ਹੈ ਜੀ ਇਹ।
ਕਿੰਨੇ?
ਇਹਨੂੰ ਤਿੰਨ ਪਾਸੇ ਰੋਡ ਲੱਗ ਰਿਹਾ ਜੀ।
ਠੀਕ ਆ। ਅੱਛਾ, ਤਿੰਨ ਤਿੰਨ ਪਾਸੇ ਰੋਡ ਲੱਗ।
ਇੱਕ ਤਾਂ ਮੇਨ ਆ ਗਿਆ ਜੀ, ਇਧਰ ਸਾਈਡ ਤੇ ਆ ਗਿਆ ਜੀ, ਇੱਕ ਇਹਦੇ ਪਿਛਲੇ ਪਾਸੇ ਵੀ ਰੋਡ ਲੱਗ ਰਿਹਾ ਜੀ।
ਹਾਂਜੀ ਹਾਂ, ਇਹ ਮੇਨ ਆ ਗਿਆ। ਠੀਕ ਆ। ਠੀਕ ਆ।
ਪਰ ਆਪਣੀ ਜਿਹੜੇ ਮੇਨ ਗੇਟ ਹੈ ਜੀ, ਇੱਕ ਤਾਂ ਸਾਹਮਣੇ ਹੋਏਗਾ ਜੀ, ਇਧਰ ਸਾਹਮਣੇ ਵਾਲੇ ਪਾਸੇ ਜੀ।
ਹਾਂਜੀ ਹਾਂ ਹਾਂ ਹਾਂ। ਦੋਸਤੋ, ਜਿਹੜੀ ਆਪਾਂ ਕਲੋਨੀ ਦੀ ਗੱਲ ਕਰ ਰਹੇ ਹਾਂ ਨਾ, ਇਸ ਕਲੋਨੀ ਦੇ ਵਿੱਚ ਆਪਾਂ ਟੋਟਲ ਏਰੀਆ ਦੇਖੀਏ, ਤੁਸੀਂ ਨਾਲ ਹੁੰਦੇ ਕੈਮਰੇ ਦੀ ਤੁਸੀਂ ਉੱਪਰ ਸ਼ੂਟ ਵੀ ਦੇਖ ਰਹੇ ਹੋ, ਇਹ ਟੋਟਲ 42 ਏਕੜ ਏਰੀਆ ਹੈਗਾ। ਜੇ ਇਹਦੇ ਨਾਲ ਆਪਾਂ ਹੋਰ ਵੀ ਦੇਖੀਏ, ਇੱਥੇ ਟੋਟਲ ਕੁੱਲ ਜਿਵੇਂ ਮੇਰੇ ਪਿੱਛੇ ਤੁਸੀਂ ਪਾਰਕ ਦੇਖ ਰਹੇ ਹੋ, ਇੱਧਰ ਲੈਫਟ ਜਾਂ ਰਾਈਟ ਸਾਈਡ ਦੀ ਗੱਲ ਕਰ ਰਹੇ ਹਾਂ, ਤਾਂ ਟੋਟਲ ਇੱਥੇ 8 ਪਾਰਕ ਨੇ।
ਉਸ ਤੋਂ ਬਾਅਦ ਚੋਂ ਜਦੋਂ ਆਪਾਂ ਇੱਥੇ ਰਹਿਣ ਲੱਗ ਪਏ ਜੀ, ਸਾਹਮਣੇ ਦੇਖੋ, ਸਾਹਮਣੇ ਦਿਖ ਰਿਹਾ ਨਾ ਕਮਰਸ਼ੀਅਲ ਹੈ ਜੀ, ਉਹ ਸਾਰਾ ਏਰੀਆ ਜੀ।
ਹਾਂਜੀ ਹਾਂਜੀ ਹਾਂ ਹਾਂ ਹਾਂ, ਕਮਰਸ਼ੀਅਲ ਏਰੀਆ ਆ ਗਿਆ ਸਾਰਾ ਉਹ।
ਉਥੇ ਅਲੱਗ-ਅਲੱਗ ਤਰ੍ਹਾਂ ਦੇ ਜੀ ਸ਼ੋਰੂਮ ਬਣ ਰਹੇ ਨੇ, ਉਹ ਲੈਣਾ ਚਾਹੁੰਦੇ ਆ ਤੁਸੀਂ ਉਹ ਲੈ ਸਕਦੇ ਆ ਜੀ।
ਠੀਕ ਹੈ ਜੀ। ਠੀਕ ਆ।
ਉਹਦੇ ਵਿੱਚ ਜੋ ਵੀ ਉੱਥੇ ਆਣਗੇ ਜੀ, ਕੈਫੇ ਵਗੈਰਾ ਜੀ, ਉਹ ਆਪਾਂ ਨੂੰ ਸੁਵਿਧਾ ਮਿਲੇਗੀ ਜੀ।
ਹੂੰ ਹੂੰ ਹਾਂਜੀ ਹਾਂ, ਉਹ ਸਾਰੇ ਜੀ। ਠੀਕ ਆ
ਦੂਜੀ ਗੱਲ ਜੀ, ਇੱਥੇ ਸਿਕਿਉਰਿਟੀ ਪਰਪਜ਼ ਹੈ ਜੀ, ਕੋਈ ਬਗੈਰ ਸਿਕਿਉਰਿਟੀ ਤੋਂ ਐਂਟਰ ਨਹੀਂ ਹੋ ਸਕਦਾ ਜੀ।
ਜੀ। ਐਂਟਰ ਹੀ ਨਹੀਂ ਹੈਗੀ ਬਗੈਰ।
ਇਹ ਰਾਜਪੁਰੇ ਦੇ ਵਿੱਚ ਇਹੀ ਕਲੋਨੀ ਵਿੱਚ ਸਭ ਤੋਂ ਵਧੀਆ ਫੈਸਿਲਿਟੀ ਹੈ ਜੀ ਜਿਹੜੀ ਇੱਥੇ ਮਿਲ ਰਹੀ ਹੈ ਜੀ।
ਠੀਕ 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 ਆ।
ਦੂਜੀ ਇੱਥੇ ਅੰਡਰਗਰਾਉਂਡ ਹੈ, ਜਿਹੜੀ ਤਾਰਾਂ ਜੀ ਸਾਰੀਆਂ ਅੰਡਰਗਰਾਉਂਡ ਹੈ, ਨਹੀਂ ਤਾਂ ਤੁਸੀਂ ਦੇਖੋਗੇ ਆਲੇ ਦੁਆਲੇ ਕਿਤੇ ਜਾਲ ਵਿਛਿਆ ਜੀ।
ਹਾਂ ਹਾਂ, ਨਹੀਂ ਜਾਲ ਵਿਛਿਆ ਰਹਿੰਦਾ ਸੀ, ਦੇਖਦੇ ਹਾਂ।
ਹਾਂਜੀ, ਇੱਥੇ ਬਿਲਕੁਲ ਅੰਡਰਗਰਾਉਂਡ ਹੈ, ਬਿਲਕੁਲ ਸਾਫ਼।
ਸੀਵਰੇਜ ਦੀ ਫੈਸਿਲਿਟੀ ਹੈ ਜੀ? ਸੀਵਰੇਜ
ਸੀਵਰੇਜ ਤਾਂ ਛੱਡੋ ਜੀ, ਨਾਲ ਟਰੀਟ ਪਲਾਂਟ ਵੀ ਹੈਗਾ ਜੀ, ਜਿਹੜਾ ਸਾਰਾ ਵੇਸਟ ਪਾਣੀ ਹੈ ਉਹਨੂੰ ਸਫਾਈ ਕਰਕੇ ਪੌਦਿਆਂ ਵਾਸਤੇ।
ਜੀ।
ਆਪਣੇ 8 ਪਾਰਕ ਹੈ ਜੀ ਉਰੇ।
ਠੀਕ ਆ।
ਹਾਂਜੀ, ਹਰ ਇੱਕ ਲੋਕੇਸ਼ਨ ਦੇ ਵਾਈਜ਼ ਅਲੱਗ-ਅਲੱਗ ਪਾਰਕ ਹੈ। ਜੇ ਤੁਸੀਂ ਪਾਰਕ ਦੇ ਸਾਹਮਣੇ ਵੀ ਲੈਣਾ ਚਾਹੁੰਦੇ ਆ ਪਲਾਟ, ਉਹ ਵੀ ਮਿਲ ਜਾਏਗਾ ਜੀ ਆਪਾਂ ਨੂੰ।
ਠੀਕ ਆ। ਠੀਕ ਹੈ। ਜੇ ਆਪਾਂ ਜਿੰਮ ਸੈਂਟਰ ਦੀ ਗੱਲ ਕਰੀਏ, ਅੱਜ ਕੱਲ੍ਹ ਹਰੇਕ ਬੰਦੇ ਨੂੰ ਚਾਅ ਹੁੰਦਾ ਕਿ ਹਾਂ।
ਉਹ ਸਾਹਮਣੇ ਬਣ ਰਿਹਾ ਜੀ।
ਠੀਕ ਹੈ ਦੋਸਤੋ, ਜਿੰਮ ਸੈਂਟਰ ਵੀ ਹੈ। ਇਹਦੇ ਨਾਲ ਜਿਵੇਂ ਅਸੀਂ ਸਾਡੀ ਕਲੋਨੀ ਦੇ ਵਿੱਚ ਧਾਰਮਿਕ ਸੰਸਥਾਵਾਂ ਹੋਣੀਆਂ ਜ਼ਰੂਰੀ ਨੇ, ਉਹ ਵੀ ਇਹਨਾਂ ਨੇ ਸਪੈਸ਼ਲ ਉਹਦੀ ਥਾਂ ਰੱਖੀ ਹੋਈ ਆ। ਤੇ ਹਰੇਕ ਚੀਜ਼ ਨੂੰ ਜਿਵੇਂ ਤੁਸੀਂ ਗਲੀਆਂ ਦੇਖ ਰਹੇ ਹੋ ਜਾਂ ਰੋਡ ਦੀ ਗੱਲ ਕਰੀਏ ਆਪਾਂ, ਪ੍ਰੋਪਰ ਇਹ ਚੌਂਕ ਦੀ ਗੱਲ ਕਰੀਏ, ਸਾਨੂੰ ਇੱਦਾਂ ਲੱਗ ਰਿਹਾ ਜਿਵੇਂ ਅਸੀਂ ਕਿਸੇ ਚੰਡੀਗੜ੍ਹ ਸ਼ਹਿਰ ਦੇ ਵਿੱਚ ਹੈਗੇ ਹਾਂ। ਜਿੱਥੇ ਤੁਸੀਂ ਮੇਰੇ ਪਿੱਛੇ ਬੱਚਿਆਂ ਦੇ ਲਈ ਵੀ ਤੁਸੀਂ ਪਾਰਕ ਦੇਖ ਰਹੇ ਹੋ ਨਾ, ਉਹ ਸਾਹਮਣੇ ਇੱਕ ਬਿਲਡਿੰਗ ਵੀ ਤਿਆਰ ਹੋ ਰਹੀ ਆ।
ਜਿੱਥੇ ਕਲੱਬ ਸੈਂਟਰ ਹੋਏਗਾ ਆਪਣਾ, ਉੱਥੇ ਅਸੀਂ ਜੇ ਕੋਈ ਪਾਰਟੀ ਕਰਨੀ ਆ ਉਹਦਾ ਵੀ ਵਧੀਆ ਅਰੇਂਜਮੈਂਟ ਹੈ। ਬਾਕੀ ਇਸ ਤੋਂ ਬਿਨਾਂ ਰਾਜਪੁਰੇ ਸ਼ਹਿਰ ਦੇ ਵਿੱਚ ਇਸ ਕਲੋਨੀ ਦੇ ਵਿੱਚ ਤੁਸੀਂ ਕੋਈ ਵੀ ਪਰਚੇਜ਼ ਕਰਨੀ ਹੈ ਜਗ੍ਹਾ ਤਾਂ ਬਾਈ ਦੇ ਨਾਮ ਹੈਗਾ ਗੁਰਮੀਤ ਸਿੰਘ ਆ ਤੇ ਨੰਬਰ ਅਸੀਂ ਨੀਚੇ ਮੈਂਸ਼ਨ ਕੀਤਾ ਹੋਇਆ, ਇਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਰਾਜਪੁਰੇ ਦੇ ਆਲੇ ਦੁਆਲੇ ਕੋਈ ਵੀ ਤੁਸੀਂ ਨੇ ਪਲਾਟ ਲੈਣਾ, ਕੋਈ ਤੁਸੀਂ ਨੇ ਜ਼ਮੀਨ ਖਰੀਦਣੀ ਆ, ਵੇਚਣੀ ਆ, ਤਾਂ ਬਾਈ ਜੀ ਹੋਰੀ ਬਹੁਤ ਵਧੀਆ ਨੇ ਨੇਚਰ ਪੱਖੋਂ ਵੀ, ਵੈਸੇ ਵੀ। ਤਾਂ ਇਹਨਾਂ ਦਾ ਨੰਬਰ ਨੀਚੇ ਮੈਂਸ਼ਨ ਆ, ਕੋਈ ਵੀ ਪ੍ਰਾਪਰਟੀ ਹੈ ਤਾਂ ਤੁਸੀਂ ਬਕਾਇਦਾ ਵੀਰ ਨਾਲ ਗੱਲ ਕਰਕੇ ਲੈ ਸਕਦੇ ਹੋ। ਤਾਂ ਵੀਡੀਓ ਕਮੈਂਟ ਕਰਕੇ ਦੱਸੋ ਕਿਵੇਂ ਲੱਗੀ, ਤਾਂ ਹੋਰ ਨਵੀਂ ਜਾਣਕਾਰੀ ਮਿਲੇਗੀ ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਧੰਨਵਾਦ ਬਾਈ ਜੀ ਬਹੁਤ ਬਹੁਤ।